ਵੀਜ਼ਾ ਅਪਰੂਵ ਕਰਵਾਉਣ ਦੇ ਲਈ ਇਮੀਗ੍ਰੇਸ਼ਨ ਕੰਸਲਟੈਂਟ ਨੂੰ ਕਿਹੜੇ ਪ੍ਰੋਸੀਜਰ ਪਹਿਲਾਂ ਫੋਲੋ ਕਰਨੇ ਪੈਂਦੇ, ਤਾਂ ਜੋ ਸਟੂਡੈਂਟ ਜਾਏ, ਉਹ ਆਪਣੀ ਇੰਟਰਵਿਊ ਵਧੀਆ ਤਰੀਕੇ ਨਾਲ ਦੇ ਤੇ ਉਹਦਾ ਵੀਜ਼ਾ ਅਪਰੂਵ ਹੋ ਜਾਏ?
ਜੇ ਆਪਾਂ ਵੀਜ਼ਾ ਅਪਰੂਵ ਕਰਾਉਣਾ, ਸਾਨੂੰ ਸਭ ਤੋਂ ਪਹਿਲਾਂ ਆਪਣਾ ਕੋਰਸ ਰਿਲੇਟ ਰੱਖਣਾ ਪੈਣਾ ਹੈ। ਜੇ ਰੈਲੀਵੈਂਟ ਨਹੀਂ ਹੈ, ਥੋੜ੍ਹਾ ਬਹੁਤ ਰੈਲੀਵੈਂਟ ਨਹੀਂ ਹੈ, ਉਹ ਸਾਡੇ ਕੋਲ ਐਕਸੈਪਟੇਬਲ ਹੈ। ਅਸੀਂ ਪਹਿਲਾਂ ਜੋ ਸਟੱਡੀਜ਼ ਕੀਤੀ ਹੈ, ਮੈਂ ਪਹਿਲਾਂ ਵੀ ਐਗਜ਼ਾਮਪਲ ਦਿੱਤੀ, ਦੁਬਾਰਾ ਤੁਹਾਨੂੰ ਇੱਕ ਤਰੀਕੇ ਨਾਲ ਦੱਸਦਾ। ਜੇ ਅਸੀਂ ਪਹਿਲਾਂ BCA computer ਦਾ ਅਸੀਂ ਗ੍ਰੈਜੂਏਸ਼ਨ ਇੱਥੇ ਇੰਡੀਆ 'ਚ ਕਰ ਚੁੱਕੇ ਹਾਂ, ਅਸੀਂ ਉਹਨੂੰ ਅੱਗੇ ਅਗਰ ਮਾਸਟਰਸ ਬਿਜ਼ਨਸ 'ਚ ਲੈਂਦੇ ਹਾਂ ਨਾ, ਤਾਂ ਉਹ ਇੱਕ ਥੋੜ੍ਹਾ ਜਿਹਾ ਡਿਫਰੈਂਟ ਹੈ, ਪਰ ਇੰਨਾ ਡਿਫਰੈਂਟ ਨਹੀਂ ਕਿ ਅਸੀਂ ਉਹਨੂੰ ਐਕਸਪਲੇਨ ਨਾ ਕਰ ਸਕੀਏ। ਹੁਣ ਸਾਨੂੰ ਉੱਥੇ ਉਹਦਾ ਸਵਾਲ ਕਾਊਂਟਰ ਪੁੱਛਿਆ ਜਾਂਦਾ ਹੈ ਕਿ ਤੁਸੀਂ ਐਕਸਪਲੇਨ ਕਰੋ ਕਿ ਤੁਸੀਂ ਕਿਉਂ ਕੰਪਿਊਟਰ ਐਪਲੀਕੇਸ਼ਨ ਦੀ ਗ੍ਰੈਜੂਏਸ਼ਨ ਕਰਕੇ ਤੇ ਬਿਜ਼ਨਸ ਦੇ ਵਿੱਚ ਆਪਦਾ ਅੱਗੇ ਸਕੋਪ ਦੇਖ ਰਹੇ ਹੋ, ਜਾਂ ਉਸ ਤੋਂ ਬਾਅਦ ਤੁਸੀਂ ਉਹਦੀ ਰਿਗਾਰਡਿੰਗ ਜੋਬ ਵੀ ਕਰਨੀ ਹੈ। ਤਾਂ ਸਾਨੂੰ ਉਹਨੂੰ ਜਸਟੀਫਾਈ ਕਰਨ ਦੇ ਅਗਰ ਉਹਦੇ ਆਨਸਰ ਹੈ ਤਾਂ ਕਰਨਾ ਹੈ। ਅਗਰ ਹੁਣ ਕੁਝ ਚੀਜ਼ਾਂ ਦੇ ਆਨਸਰ ਨਹੀਂ ਹੈਗਾ ਨਾ, ਆਪਾਂ ਇੱਥੇ ਕਰ ਲਈ ਡਾਕਟਰੀ, ਉੱਥੇ ਅਸੀਂ HM ਦੇ ਕੋਰਸ ਲੈ ਰਹੇ ਹਾਂ, ਤਾਂ ਉਹ ਜਸਟੀਫਾਈ ਵੀ ਨਹੀਂ ਹੋ ਸਕਦਾ। ਜਦੋਂ ਉਹ ਸਵਾਲ ਪੁੱਛਣਗੇ, ਸ਼ਾਇਦ ਸਵਾਲ ਬਿਨਾਂ ਪੁੱਛੇ ਹੀ ਤੁਹਾਨੂੰ ਵਾਪਿਸ ਭੇਜ ਦੇਣੇ ਵੀ ਹੋ ਸਕਦਾ।